ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਹਿਲੀ ਚੇਤ ਛੇ ਸੇ ਸੰਮਤ ਪੰਜ, ਹਰ ਭਗਤ ਦਵਾਰ ਜੇਠੂਵਾਲ। ਸੰਮਤ ਸ਼ਹਿਨਸ਼ਾਹੀ ਕਹੇ ਮੈਂ ਵੇਖਿਆ ਖੇਲ ਚੌਥੇ ਜੁਗ, ਚੌਕੜੀ ਜਗਤ ਧਿਆਨ ਲਗਾਈਆ। ਸਤਯੁਗ ਤ੍ਰੇਤਾ ਦੁਆਪਰ ਕਲਯੁਗ ਲੇਖਾ ਲਿਖਿਆ ਬੁਝ, ਏਵ ਅਭੇਦ ਬਾਤਨ ਪੜਦਾ ਰਿਆ ਨਾ ਰਾਈਆ। ਨਿਰਗੁਣ ਧਾਰ ਮੈਨੂੰ ਸਭ ਕੁਝ ਗਿਆ ਸੁਝ, ਪੜਦਾ ਓਲਾ ਦਿੱਤਾ ਚੁਕਾਈਆ। ਚਾਰ ਵਰਨ ਅਠਾਰਾਂ ਵਰਨ, ਸ੍ਰਿਸ਼ਟੀ ਦ੍ਰਿਸ਼ਟੀ ਵੇਖੀ ਬੁੱਧ, ਮਨ ਮਤ ਖੋਜ ਖਜਾਈਆ। ਤਨ ਵਜੂਦ ਰਿਆ ਨਾ ਲੁਕ, ਮਾਟੀ ਕੱਚ ਭਰਮ ਨਾ ਕੋਇ ਭੁਲਾਈਆ। ਕੋਟਾਂ ਵਿੱਚੋਂ ਅਨਕਾਂ ਵਿੱਚੋਂ ਭਗਤ ਸਹੇਲੇ ਗਾਉਂਦੇ ਅਗੰਮੀ ਤੁਕ, ਤੂੰ ਮੇਰਾ ਮੈਂ ਤੇਰਾ ਰਾਗ ਅਲਾਈਆ। ਰਸਨਾ ਜਿਵਾਂ ਬੱਤੀ ਦੰਦ ਸੁਣਾਉਂਦਾ ਮੁਖ, ਆਤਮ ਪਰਮਾਤਮ ਵਜੀ ਵਧਾਈਆ। ਮੈਂ ਨਮਸਕਾਰ ਸਜਦਾ ਕੀਤਾ ਝੁਕ, ਡੰਡਾਵਤ ਵਿੱਚ ਸੀਸ ਨਵਾਈਆ। ਅੰਤ ਹੱਸ ਕੇ ਕਹਾ ਮੇਰਾ ਸੰਮਤ ਗਿਆ ਮੁੱਕ, ਮੁਕੰਮਲ ਆਪਣੀ ਕਾਰ ਕਮਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਸਦ ਆਪਣਾ ਖੇਲ ਵਿਖਾਈਆ। ਸੰਮਤ ਸ਼ਹਿਨਸ਼ਾਹੀ ਚਾਰ ਕਹੇ ਮੈਂ ਵੇਖਿਆ ਜਗਤ ਜਹਾਨ ਜਹਾਲਤ, ਦੀਨ ਦੁਨੀ ਵੇਖ ਵਿਖਾਈਆ।
ਸੰਦੇਸ਼ਾ ਦਿੱਤਾ ਸ਼੍ਰੀ ਭਗਵਾਨ, ਤੁਰ ਕਰਤੇ ਦਿੱਤਾ ਛਡਾਈਆ। ਚਾਰੋਂ ਕੁੰਟ ਫਿਰੇ ਸ਼ੈਤਾਨ, ਦਿਆ ਦਿਸ਼ਾ ਹੋਏ ਹਲਕਾਈਆ, ਹੋਈ ਹਲਕਾਈਆ। ਝਗੜਾ ਪਿਆ ਤਤ ਵਿਸ਼ਾਨ, ਮਾਨਵ ਕਰੇ ਕੂੜ ਲੜਾਈਆ। ਆਤਮ ਰਿਆ ਨਾ ਕੋਈ ਗਿਆਨ, ਬ੍ਰਹਮ ਵਿਦਿਆ ਨਾ ਕੋਈ ਪੜਾਈਆ। ਚਾਰੋਂ ਕੁੰਟ ਸੁਜ ਮਸਾਨ, ਸਤ ਸਤਵਾਦ ਹੋਆ, ਸਤ ਸਤਵਾਦ ਸੋਭਾ ਕੋਈ ਨਾ ਪਾਈਆ। ਜੋਧਾ ਸੂਰਵੀਰ ਦਿਸੇ ਨਾ ਕੋਈ ਨੌਜਵਾਨ, ਮਰਦ ਮਰਦਾਨ ਅੱਖ ਨਾ ਕੋਈ ਖਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਰ, ਦਰ ਤੇਰੇ ਮੰਗ ਮਗਾਈਆ। ਸੰਮਤ ਕਹੇ ਮੇਰੀ ਅੰਤਮ ਵਾਰ, ਵਾਰਤਾ ਪ੍ਰਭ ਦੀ ਦਿਆਂ ਜਨਾਈਆ। ਖਬਰਦਾਰ ਕੀਤੇ ਗੁਰ ਅਵਤਾਰ, ਪੈਗੰਬਰ ਰਿਆ ਹਲਾਈਆ। ਵਿਸ਼ਨ ਬ੍ਰਹਮਾ ਸਿਵ ਦੇ ਆਧਾਰ, ਕਰੋੜ ਤਤੀਸ਼ਾ ਆਇਆ ਜਗਾਈਆ। ਧਰਨੀ ਧਰਤ ਧਵਲ, ਆਲਸ ਨੀਂਦਰਾ ਅੰਦਰੋਂ ਉਤਾਰ। ਸੁਸਤੀ ਦ੍ਰਿਸ਼ਟੀ ਵਿੱਚ ਦ੍ਰਿੜਾਈਆ। ਹੁਕਮ ਦਸ ਸੱਚੀ ਸਰਕਾਰ, ਕੀਤੀ ਅਗੰਮ ਪੜਾਈਆ। ਲੈਣਾ ਦੇਣਾ ਵੇਖੋ ਅੰਤ ਸਰਬ ਸੰਸਾਰ, ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਕਰੇ ਖੇਲ ਸਾਚਾ ਹਰ ਧੁਰ ਦਾ ਹੁਕਮ ਇਕ ਵਰਤਾਈਆ। ਚੌਥਾ ਜੁਗ ਕਹੇ ਮੈਂ ਵੇਖੀ ਚਾਰ ਜੁਗ ਦੀ ਧਾਰਾ, ਧਰਨੀ ਧਰਤ ਧਵਲ ਖੋਜ ਖਜਾਈਆ। ਹੁਕਮ ਸੰਦੇਸ਼ਾ ਦਿੱਤਾ ਅਗੰਮ ਅਪਾਰਾ, ਅਲਖ ਗੋਚਰ ਰਿਆ ਜਨਾਈਆ। ਖਬਰਦਾਰ ਹੋਵੇ ਸਵਾਧਾਨ ਜਗਤ ਸੰਸਾਰਾ, ਸੰਸਾਰੀ ਭੰਡਾਰੀ ਸੰਗਾਰੀ ਨਾਲ ਮਲਾਈਆ। ਉਠੋ ਭੱਜੋ ਨੱਠੋ ਤੇਈ ਅਵਤਾਰਾ, ਮੂਸਾ ਈਸਾ ਮੁਹੰਮਦ ਨਾਲ ਮਲਾਈਆ।
ਗੁਰਦਾ ਗੁਰਦਸ ਕਰੋ ਇਹ ਵਿਚਾਰਾ, ਬੁੱਧੀ ਤੂੰ ਪਰੇ ਧਿਆਨ ਲਗਾਈਆ। ਜਿਸ ਦੇ ਕੇ ਆਇਆ ਲਾਰਾ, ਨਾਮ ਸੰਦੇਸ਼ਾਂ ਵਿੱਚ ਸੁਣਾਈਆ। ਕਹਿ ਕੇ ਆਏ ਕਲਕੀ ਅਵਤਾਰਾ, ਨੇਕਲੰਕ ਨਾਉ ਪ੍ਰਗਟਾਈਆ। ਅਮਾਮਾਂ ਦਾ ਅਮਾਮ ਸਿਕਦਾਰਾ, ਸੌ ਭੁਪ ਸਾਚਾ ਸ਼ਹਿਨਸ਼ਾਹੀਆ। ਨਿਰਗੁਣ ਰੂਪ ਨਿਰਗੁਣ ਰੂਪ ਹੋਇਆ ਉਜਿਆਰਾ, ਦੋ ਜਹਾਨਾਂ ਡਗ ਮਗਾਈਆ। ਲੈਣਾ ਦੇਣਾ ਵੇਖ ਅਗੰਮ ਅਪਾਰਾ, ਅਲਖ ਗੋਚਰ ਖੋਜ ਖਜਾਈਆ। ਜਿਸ ਸੁਹਾਇਆ ਇੱਕ ਦਵਾਰਾ, ਸੱਚਖੰਡ ਸਾਚੇ ਸੋਭਾ ਪਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਸਾਹਿਬ ਸੁਆਮੀ ਨੂਰ ਅਲਾਈਆ। ਪਿਆਰੀ ਹਰ ਸੰਗਤ ਜੀ, ਦਾਸ ਤੋਂ ਹਰ ਬਾਣੀ ਪੜ੍ਹਦਿਆਂ ਅਨੇਕ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਸੱਚੇ ਪਿਤਾ ਦੇ ਚਰਨਾਂ ਪਾਸੋਂ ਤੇ ਸੰਗਤ ਦੇ ਚਰਨਾਂ ਪਾਸੋਂ ਮਾਫੀ ਦਾ ਜਾਚਕ ਹਾਂ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।